ਹਾਂਜੀ ਬਾਬਾ ਜੀ, ਜਿਹੜੀ ਮਾਨਸਾ ਦੀ ਅਨਾਜ ਮੰਡੀ, ਉਹਦੇ ਵਿੱਚ ਐਤਕੀ ਵਾਰ ਕਣਕ ਬਹੁਤ ਘੱਟ ਦੇਖਣ ਨੂੰ ਮਿਲੀ ਹੈ, ਤੁਹਾਡੇ ਕੀ ਆਪਣੇ ਵਿਚਾਰ ਨੇ?
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਇਹਦੇ 'ਚ ਵੀਰੇ ਦੋ ਗੱਲਾਂ ਨੇਗੀਆਂ। ਇੱਕ ਤਾਂ ਇੱਥੇ ਕਣਕ ਘੱਟ ਆਉਣ ਦਾ ਕਾਰਨ ਸੈਲਰ ਨੇਗੇ, ਜਿਹੜੇ ਸੈਲਰਾਂ 'ਚ ਬੀ ਵਾਸਤੇ ਕਣਕ ਜਾ ਰਹੀ ਹੈ ਨਾ, ਆਪਣੇ ਪਿੰਡ ਦੇ ਵਿੱਚੋਂ ਲਗਭਗ ਬਹੁਤ ਕਣਕ ਸਿੱਧੀ ਸੈਲਰਾਂ 'ਚ ਗਈ ਹੈਗੀ। ਬਾਕੀ ਜੇ ਕੋਈ ਇੱਥੇ ਲੈ ਵੀ ਆਉਂਦਾ ਕਣਕ ਯਾਰ, ਇੱਥੇ ਮੋਚਰ ਚੈੱਕ ਕਰਨ ਬਹਿ ਜਾਂਦੇ ਆ, 12 ਤੋਂ ਵੱਧ ਇਹ ਖਰੀਦਦੇ ਨਹੀਂ ਹੈਗੇ ਗੇ। 4-4 ਦਿਨ ਹੋ ਗਏ, 5-5 ਦਿਨ ਹੋ ਗਏ ਕਿਸਾਨਾਂ ਨੂੰ ਬੈਠਿਆਂ ਨੂੰ। ਇਸ ਵੱਲ ਸਰਕਾਰ ਨੂੰ ਧਿਆਨ ਦੇਣਾ ਚਾਹੀਦਾ। ਬਾਕੀ ਸੈਲਰਾਂ ਦੇ ਵੀ ਨੱਥ ਪਾਉਣੀ ਚਾਹੀਦੀ। ਆਪਾਂ ਉੱਥੇ ਮੋਰਚਾ ਲਾ ਕੇ ਕਾਨੂੰਨ ਰੱਦ ਕਰਾਏ, ਇਹ ਆਪ ਦੀ ਆਪ ਫੇਰ ਉਸੇ ਸੈਲੋਆਂ 'ਚ ਜਾ ਰਹੇ ਹੈਗੇ। ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ ਇਹ।
ਅਸੀਂ ਕਿਸਾਨ ਭਰਾਵਾਂ ਨੂੰ ਇਹੀ ਗੱਲ ਕਹਿਣਾ ਚਾਹੁੰਦੇ ਆ ਕਿ ਜਿਹੜਾ ਆਪਾਂ ਅੰਦੋਲਨ ਮਸਾਂ ਜਿੱਤ ਕੇ ਆਏ ਹੈਗੇ ਆਪਣੇ ਕਾਨੂੰਨ ਤੇ, ਤਾਂ ਇਹ ਵਾਰੀ ਮੰਨ ਲਾ ਵੀ ਇਹ ਸੈਲਰਾਂ ਦੇ ਵਿੱਚ ਕਣਕ ਨਾ ਲਿਜਾਣ, ਮੰਡੀਆਂ ਦੇ ਵਿੱਚ ਕਣਕ ਲੈ ਕੇ ਆਉਣ ਕਿਸਾਨ ਭਰਾ।
ਹਾਂਜੀ ਦੋਸਤੋ, ਤੁਹਾਡੇ ਆਪਣੇ ਕੀ ਵਿਚਾਰ ਨੇ ਕਮੈਂਟਾਂ ਦੇ ਵਿੱਚ ਜਰੂਰ ਦੱਸਣਾ ਤੇ ਵੀਡੀਓ ਨੂੰ ਸ਼ੇਅਰ ਕਰ ਦੇਣਾ ਤੇ ਚੈਨਲ ਨੂੰ ਫੋਲੋ ਕਰ ਲੈਣਾ। ਜੁੜੇ ਰਹੋ ਦੋਸਤੋ ਸਾਡੇ PB 31 ਮਾਨ ਨਾਲ। ਧੰਨਵਾਦ।